ਜਿਹੜਿਆਂ ਕੋਲੇ ਸਾਧਨ ਹੈਗੇ ਨੇ, ਟੈਂਕੀ ਲਿਜਾ ਕੇ ਘਾਘੜਾ ਤੋਂ ਭਰ ਲੈਂਦੇ। ਜਿਹਨਾਂ ਕੋਲੇ ਸਾਧਨ ਨਹੀਂ ਹੈਗੇ, ਅਮੀਰਾਂ ਨੇ ਘਰਾਂ ਦੇ ਵਿੱਚ ਆਰਓ ਲਵਾ ਰੱਖੇ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਜੀ। ਨੰਬਰ 2 ਤੇ ਸਾਡਾ ਸਕੂਲ ਕਾਗਜ਼ਾਂ ਦੇ ਵਿੱਚ ਸਰਕਾਰੀ ਹੈ, ਪਰ ਚੱਲਦਾ ਪ੍ਰਾਈਵੇਟ ਦੀ ਤਰ੍ਹਾਂ। ਹਰ ਸਾਲ ਸਰਕਾਰੀ ਸਕੂਲ ਦੇ ਵਿੱਚ ਗਰੀਬ ਬੰਦਾ ਹੀ ਆਪਦੇ ਬੱਚਿਆਂ ਨੂੰ ਪੜ੍ਹਾਉਂਦਾ, ਬਾਕੀ ਨਹੀਂ ਬੰਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਈ ਜਾਂਦੇ ਨੇ। ਠੀਕ ਹੈ ਜੀ। ਸਰਕਾਰੀ ਤਾਂ ਕਰਕੇ ਪੜ੍ਹਾਉਂਦੇ ਵੀ ਖਰਚਾ ਨਾ ਹੋਵੇ ਸਾਡਾ। ਉੱਥੇ ਅਸੀਂ ਆਏ ਸਾਲ ਸਕੂਲ ਦੇ ਪੈਸੇ ਭਰ ਭਰ ਕੇ ਚਲਾਉਂਦੇ ਹਾਂ ਕਿ ਕੀ ਸਾਡਾ ਸਕੂਲ ਇਹ ਸਰਕਾਰੀ ਹੈ? 10 ਸਾਲ ਹੋ ਗਏ ਅਕਾਲੀ ਭਾਜਪਾ ਸਰਕਾਰ ਨੂੰ, ਬੀਬਾ ਹਰਸਿਮਰਤ ਆਈ, ਪਹਿਲਾਂ ਐਮਐਲਏ ਦੇ ਇਲੈਕਸ਼ਨ ਵੇਲੇ ਜਤਿੰਦਰ ਸਿੰਘ ਸਮਾਉ ਇੱਥੇ ਵਾਅਦਾ ਕਰਕੇ ਗਿਆ ਸੀਗਾ ਕਿ ਸਾਡਾ ਸਕੂਲ ਅਪਗ੍ਰੇਡ ਹੋ ਗਿਆ।
ਚਲੋ ਗੱਲ ਪਤਾ ਕੀ ਹੈ?
ਹਾਂਜੀ, ਇੱਕ ਨੰਬਰ 3 ਤੇ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਬੋਹ ਵਾਲੀ ਸੜਕ। ਕਿੰਨਾ ਚਿਰ ਹੋ ਗਿਆ ਜਿਹਨੂੰ ਪੱਕੀ ਸੜਕ ਨੂੰ? ਕਿ ਜਦੋਂ ਸੜਕ ਦੀਆਂ ਹਦਾਇਤਾਂ ਆਪਾਂ ਪੜ੍ਹਦੇ ਆ, ਉਹਦੇ ਵਿੱਚ ਲਿਖਿਆ ਨਹੀਂ ਹੁੰਦਾ ਜਿੰਨਾ ਰਾਹ ਆਪਾਂ ਨੇ ਪੱਟਤਾ ਓਨਾ ਰਾਹ ਆਪਾਂ ਨੂੰ ਚੱਲਦਾ ਕਰਨਾ ਕਰਕੇ ਦੇਣਾ ਚਾਹੀਦਾ। ਉੱਥੇ ਹੁਣ ਅਸੀਂ ਜਾਣਾ ਬੋਹਾ, ਅਸੀਂ ਸ਼ੇਰਖਾਂ ਤੋਂ ਬੋਹਾ ਜਾ ਸਕਦੇ ਹਾਂ, 7 ਕਿਲੋਮੀਟਰ ਪੈਂਦਾ। ਹੁਣ ਜੇ ਅਸੀਂ ਨੇ ਬੋਹਾ ਜਾਣਾ, ਪਹਿਲਾਂ ਗੰਡੂ, ਸ਼ੇਰਖਾਂ, ਗੰਡੂ, ਗਾਮੀ ਵਾਲਾ, ਫਿਰ ਅਸੀਂ ਉੱਥੇ ਆਉਂਦੇ ਹਾਂ।
ਥੋੜੀ ਤਾਂ ਹੋਰ ਜੇ ਚਲੋ ਆਪਾਂ ਨੂੰ ਤੇ ਜਦੋਂ ਸੜਕਾਂ ਕੋਈ ਕੰਮ ਚੱਲਦਾ ਹੈ ਨਾ।
ਨਹੀਂ ਚੱਲਦਾ ਨਹੀਂ ਸਾਰਾ।
ਹੋਰ ਦੱਸੋ।
ਰਸਤਾ ਪੱਧਰਾ ਹੋਣਾ ਚਾਹੀਦਾ ਜੀ।
ਹੋਰ ਦੱਸੋ।
ਹੋਰ ਜੀ, ਅਸੀਂ ਪਾਈਪਲਾਈਨ ਦੀ ਫਾਈਲ ਤਿਆਰ ਕਰਾਈ, ਸਾਰੀ ਫਰਦ ਲਿਆਂਦੀ, ਸਾਰਾ ਕੁਝ ਕਰਿਆ। ਅਸੀਂ ਸਾਈਡ ਵਾਲੇ ਗਏ, ਕਹਿੰਦੇ ਤੁਹਾਡੀ ਪੰਚਾਇਤ ਦੀ ਵਾਰੀ ਜਿੱਦੇ ਹੋਈ ਉੱਥੇ ਸੁਣਾਂਗੇ। ਅਸੀਂ ਗੰਡੂਏ ਗਏ, ਗੰਡੂਏ ਸਾਡੀ ਫਾਈਲ ਤੱਕ ਵੀ ਨਹੀਂ ਫੜੀ। ਕਰਨ ਦੀ ਗੱਲ ਦੂਰ ਰਹਿ ਗਈ।
ਕਾਹਦੀ ਫਾਈਲ ਸੀ?
ਪਾਈਪਲਾਈਨ ਦੀ ਖਾਲ ਦੀ। ਸਾਡਾ 18-20 ਹਜ਼ਾਰ ਰੁਪਈਆ ਲਵਾਇਆ ਤੇ ਨਾਲੇ ਸਾਡਾ ਟਾਈਮ ਖਰਾਬ ਕਰਾਇਆ। ਉਸ ਤੋਂ ਬਾਅਦ ਕਹਿੰਦੇ ਖਾਲ ਵਾਲੇ ਪਾਸੇ ਵਗ ਜਾਓ। ਖਾਲ ਵਾਲੇ ਪਾਸੇ ਹਜੇ ਤੱਕ ਪੈਸੇ ਭਰੇ ਨੇ, ਕੋਈ ਹਜੇ ਤੱਕ ਖਾਲ ਦੀ ਸੁਣਵਾਈ ਨਹੀਂ।
ਉਹ ਯਾਰ ਇੱਕ ਗੱਲ ਦੱਸੋ ਮੈਨੂੰ, ਚਲੋ ਗੱਲਾਂ ਪਤਾ ਕੀ ਹੁੰਦਾ ਹੈ?
ਗੱਲਾਂ ਇੱਕ ਨਹੀਂ ਜੀ, ਗੱਲਾਂ ਸਾਡੇ ਕੋਲੇ 10 ਸਾਲ ਦੇ ਮੁੱਦੇ ਇਕੱਠੇ ਇਕੱਠੇ ਹੋਈ ਜਾਂਦੇ ਨੇ, ਉਹਨਾਂ ਦਾ ਹੱਲ ਨਹੀਂ ਹੋ ਰਿਹਾ। ਅੱਜ ਨਵੇਂ ਬੰਦੇ ਆ ਗਏ, ਅੱਜ ਵਾਅਦਾ ਹੋਰ ਕਰ ਗਏ, ਉਹ ਵੀ ਅਸੀਂ ਗਿਣ ਲਿਆ, ਪਰ ਉਹ ਮੁਕੰਮਲ ਤਾਂ ਨਹੀਂ ਹੁੰਦੇ। ਪਹਿਲਾਂ ਸਾਡਾ ਪੁਰਾਣਾ ਐਮਐਲਏ ਕਿੱਥੇ, ਸਾਨੂੰ ਉਹ ਦਿਖਾਓ।
ਚਲੋ ਗੱਲਾਂ ਕੀ ਹੈ?
ਸਾਡਾ ਪੁਰਾਣਾ ਐਮਐਲਏ ਦਿਖਾਓ। ਨਹੀਂ ਜੀ,
ਨਾ ਤਾਂ ਤੇਰੇ ਵਾਸਤੇ ਰੋਕਿਆ।
ਨਾ ਗੱਲ ਸਹੀ ਹੈ ਜੀ, ਆਹ ਗੱਲ ਬਿਲਕੁਲ ਸਹੀ ਹੈ।
ਨਹੀਂ ਜੀ।
ਪੁਰਾਣੇ ਐਮਐਲਏ ਨੇ ਸਾਡਾ ਕੁਝ ਨਹੀਂ ਕਰਿਆ ਹੈ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਸਾਡੀ ਸੜਕ ਟੁੱਟੀ ਪਈ ਹੈ ਜੀ।
ਖੜੇ ਆ, ਸਾਡਾ ਵਾਟਰ ਬਾਕਸ ਨਹੀਂ ਬਣਿਆ ਪਿੱਛੇ।
ਹੋਰ ਇਕੱਲਾ ਖੜਾ ਵਿਚਾਰਾ।
ਕਿਹੜੀ ਪੈਪ ਕਿੱਥੋਂ?